ਜੈਕਾਰਾ ਲੱਖਾਂ ਦੇ ਦਾਤੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਨੰਦਪੁਰ ਜੋ ਕਿ ਹਰ ਸਾਲ ਅਸੀਂ ਪੀਰ ਲੱਖ ਦਾਤਾ ਦਾ ਭੰਡਾਰਾ ਕਰਦੇ ਹਾਂ। ਸੋ ਸੰਗਤ ਦੇ ਸਹਿਯੋਗ ਨਾਲ ਵੀ ਬਹੁਤ ਸਾਰਾ ਸਾਨੂੰ ਸਹਿਯੋਗ ਮਿਲਦਾ ਔਰ ਹਰ ਸਾਲ ਅਸੀਂ ਪੀਰ ਦਾ ਭੰਡਾਰਾ ਕਰਦੇ ਹਾਂ ਜੋ ਲੱਖ ਦਾਤਾ ਪੀਰ ਦਾ। ਤੋ ਅੱਜ ਵੀ ਉਸੇ ਸੰਬੰਧੀ ਅੱਜ ਲੰਗਰ ਭੰਡਾਰਾ ਚੱਲ ਰਿਹਾ ਔਰ ਸੰਗਤਾਂ ਦਾਤੇ ਦੇ ਦਰਬਾਰ 'ਤੇ ਹਾਜ਼ਰੀਆਂ ਭਰ ਰਹੀਆਂ ਨੇ। ਦਾਤਾ ਸਭ 'ਤੇ ਕਿਰਪਾ ਰਹਿਮ ਕਰੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਜੈ ਬਾਬੇ ਦੀ, ਜੈ ਪੀਰਾਂ ਦੀ।
ਕਿਸ ਪ੍ਰਕਾਰ ਜਿਹੜਾ ਕਿ ਕਿੰਨੇ ਸਾਲ ਹੋ ਗਏ ਜਿਹੜਾ ਅਹ, ਮਤਲਬ ਜਿਹੜਾ ਭੰਡਾਰਾ ਕਰਦੇ ਨੂੰ?
ਇਹ ਦੇਖੋ ਜੀ, ਅਸੀਂ ਕਮ ਸੇ ਕਮ ਗਿਆਰਾਂ ਬਾਰਾਂ ਸਾਲ ਹੋ ਗਏ ਸਾਨੂੰ, ਇਹ ਹਰ ਸਾਲ ਅਸੀਂ ਪੀਰ ਲੱਖ ਦਾਤਾ ਦਾ ਭੰਡਾਰਾ ਕਰਦੇ ਹਾਂ।
ਕਿਹੜੀ ਜਗ੍ਹਾ, ਕਿਹੜੀ ਕਿਹੜੀ ਥਾਂ ਤੇ ਕੀਤਾ ਜਾਂਦਾ ਹੈ?
ਇਹ ਆ ਜੀ ਨੰਦਪੁਰ ਸਾਹਨੇਵਾਲ, ਜੋ ਕਿ ਪੱਪੂ ਡੀਪੂ ਵਾਲਾ, ਅਤੇ ਹਰ ਸਾਲ ਲੰਗਰ ਭੰਡਾਰੇ ਚੱਲਦੇ ਨੇ ਔਰ ਸੰਗਤ ਦੀ ਸਹਿਯੋਗ ਨਾਲ ਬਹੁਤ ਵਧੀਆ ਔਰ ਰਹਿਮਤਾਂ ਪੀਰ ਦੀਆਂ ਹੁੰਦੀਆਂ ਨੇ।
ਕਿਸ ਪ੍ਰਕਾਰ ਜਿਹੜਾ ਕਿ ਇਹ ਕੀਤਾ ਜਾਂਦਾ ਵਾ, ਮਤਲਬ ਜਿਹੜਾ ਅਹ, ਸਮਾਂ ਕਿਹੜਾ ਹੁੰਦਾ ਇਸ ਦਾ?
ਸਮਾਂ ਦੇਖੋ ਜੀ, ਹੁਣ ਰੋਜ਼ੇ ਚੱਲਦੇ ਸੀ, ਉਸ ਮੁਤਾਬਕ ਅਸੀਂ ਸੱਤ ਸਾਢੇ ਸੱਤ ਵਜੇ ਸ਼ੁਰੂ ਕਰ ਦਿੰਦੇ ਹਾਂ ਔਰ ਲੰਗਰ ਭੰਡਾਰਾ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਚੱਲੀ ਜਾਂਦਾ ਔਰ ਸੰਗਤ ਹਾਜ਼ਰੀਆਂ ਭਰਦੀ।
ਕਿੱਥੋਂ ਕਿੱਥੋਂ ਦੀ ਸੰਗਤਾਂ ਇੱਥੇ ਪਹੁੰਚਦੀਆਂ?
ਸੰਗਤਾਂ ਦੇਖੋ ਜੀ ਬਹੁਤ ਦੂਰੋਂ ਦੂਰੋਂ, ਜਿਵੇਂ ਲੁਧਿਆਣਾ, ਖੰਨਾ ਅਤੇ ਆਲੇ ਦੁਆਲੇ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਉਹ ਸੰਗਤ ਹਾਜ਼ਰੀਆਂ ਭਰਦੀ ਆ ਔਰ ਪੀਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਹੈ।
ਤੇ ਕੌਣ ਮਤਲਬ ਕਿਸ ਤਰ੍ਹਾਂ ਕਿ ਸਿੰਗਰਾਂ ਦੁਆਰਾ ਹੁੰਦਾ ਕਿ ਜਾਂ ਕਿਸ ਤਰ੍ਹਾਂ ਜਿਹੜੇ ਕਵਾਲ ਵਗੈਰਾ ਇੱਥੇ ਪਹੁੰਚਦੇ ਨੇ?
ਦੇਖੋ, ਕੁਆਲ ਪੀਰ ਦਾ ਜੱਸ ਗਾਉਣ ਵਾਲੇ ਜੋ ਵੀ ਸ਼ਰਧਾਲੂ ਆਉਂਦੇ ਨੇ, ਉਹ ਪੀਰ ਦਾ ਜੱਸ ਗਾਉਂਦੇ ਨੇ, ਪੀਰ ਦੀ ਚੌਂਕੀ ਲਾਉਂਦੇ ਨੇ ਔਰ ਆਪਣੀਆਂ ਮਨ ਦੀਆਂ ਖੁਆਇਸ਼ਾਂ ਜੋ ਸੰਗਤ ਲੈ ਕੇ ਆਉਂਦੀ ਹੈ, ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ ਜੀ।
ਇਸ ਮੌਕੇ ਤੇ ਕਿਸ ਤਰ੍ਹਾਂ ਦਾ ਮੈਸੇਜ ਹੈ ਜਿਹੜਾ?
ਅਸੀਂ ਤਾਂ ਮੈਸੇਜ ਇਹੀ ਦੇਵਾਂਗੇ ਕਿ ਜੋ ਭਾਈਚਾਰਾ ਹੈ ਉਹ ਇਸੇ ਤਰ੍ਹਾਂ ਬਣਿਆ ਰਹੇ ਔਰ ਜੋ ਵੀ ਕੋਈ ਆਪਣੇ ਆਪਣੇ ਗੁਰੂ ਪੀਰ ਨੂੰ ਯਾਦ ਕਰਦਾ ਹੈ ਤਾਂ ਇਸੇ ਤਰ੍ਹਾਂ ਪਿਆਰ ਨਾਲ ਔਰ ਸੰਗਤ ਦੇ ਸਹਿਯੋਗ ਨਾਲ ਭਾਈਚਾਰਾ ਬਣਦਾ ਰਹੇ। ਮਾਲਕ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ।